ਸ਼ੁਕਰ ਆ ਇਹਨਾਂ ਨੇ ਐਸ਼ ਨੂੰ ਨੀ ਦੇਖਿਆ। ਜੇ ਉਹਨੂੰ ਦੇਖ ਲੈਂਦੇ ਨਾ, ਨਾਲ ਤਾਂ ਉਹ ਤੋਂ ਸਵਾਲ ਜਵਾਬ ਕਰਦੇ, ਨਾਲੇ ਮੇਰੇ ਤੋਂ, ਤੇ ਮੈਂ ਤਾਂ ਜਵਾਬ ਵੀ ਨਹੀਂ ਸੀ ਦੇ ਸਕਦੀ, ਕਿਉਂਕਿ ਮੇਰੇ ਲਈ ਤਾਂ ਉਹ ਕੁੜੀ ਅਣਜਾਣ ਆ, ਮੈਂ ਉਹਨੂੰ ਕੀ ਜਾਣਦੀ ਆ। ਬਸ ਉਹਨੂੰ ਵੀ ਕਹਿਣਾ ਪਊਗਾ ਵੀ ਤੂੰ ਆਪਦੇ ਟਿਕਾਣੇ ਤੇ ਵਗ ਜਾ, ਨਹੀਂ ਇੱਥੋਂ ਮੈਨੂੰ ਵੀ ਘਰੋਂ ਕਢਵਾ ਦੂਗੀ।
ਉਹ ਤੂੰ ਇੱਥੇ ਸਾਡੇ ਘਰੇ ਕਿਵੇਂ? ਬੋਲ।
ਅਨਮੋਲ, ਮੈਨੂੰ ਨਹੀਂ ਪਤਾ ਸੀਗਾ ਇਹ ਤੁਹਾਡਾ ਘਰ ਹੈ। ਮੇਰੀ ਤਾਂ ਕੋਈ ਮਜਬੂਰੀ ਸੀਗੀ।
ਮਜਬੂਰੀ? ਨਾ ਕੀ ਮਜਬੂਰੀ ਸੀ ਤੇਰੀ? ਨਾਲੇ ਭਾਬੀ ਤਾਂ ਕਹਿੰਦੀ ਸੀ ਵੀ ਮੇਰੀ ਸਹੇਲੀ ਹੈ ਇਹ।
ਨਹੀਂ ਅਨਮੋਲ, ਮੈਂ ਤੁਹਾਡੀ ਭਾਬੀ ਦੀ ਕੋਈ ਸਹੇਲੀ ਨਹੀਂ। ਉਹਨਾਂ ਨੇ ਤਾਂ ਝੂਠ ਬੋਲਿਆ ਤੁਹਾਨੂੰ।
ਝੂਠ? ਪਰ ਕਿਉਂ? ਪਰ ਇਹ ਤਾਂ ਦੱਸ ਵੀ ਤੂੰ ਇੱਥੇ ਆਈ ਕੀ ਲੈਣ?
ਜੇ ਤੂੰ ਮੇਰੀ ਕਹਾਣੀ ਸੁਣੇਗਾ ਤਾਂ ਸ਼ਾਇਦ ਤੂੰ ਮੈਨੂੰ ਛੱਡ ਹੀ ਦਵੇਂ।
ਉਹ ਮੈਂ ਕਿਉਂ ਛੱਡਣਾ ਤੈਨੂੰ? ਸਾਲਾ ਪਤਾ ਤਾਂ ਲੱਗੇ, ਦੂਜੇ ਪਿੰਡ, ਉਹ ਵੀ ਸਾਡੇ ਘਰੇ, ਉਹ ਤੂੰ ਲੈਣ ਕੀ ਆਈ ਐ?
ਉਹ ਤਾਂ ਗੱਲ ਤੇਰੀ ਠੀਕ ਆ, ਪਰ ਮੈਨੂੰ ਨਹੀਂ ਲੱਗਦਾ ਵੀ ਟੋਨੀ ਮੰਨਣਗੇ।
ਉਹ ਮੰਨ ਜੂ ਭਾਬੀ, ਤੇਰੇ ਹੱਥ ਹੀ ਐ। ਜਨਾਨੀ ਵੀ ਮਨਾਉਂਦੀ ਹੁੰਦੀ ਆ ਆਪਦੇ ਘਰ ਵਾਲੇ ਨੂੰ। ਨਾਲੇ ਕਿਹਦੀ ਹਿੰਮਤ ਐ ਵੀ ਗੱਲ ਮੋੜ ਜੇ ਆਪਦੇ ਘਰ ਵਾਲੀ ਦੀ?
ਉਹ ਤਾਂ ਗੱਲ ਮੈਂ ਮੰਨਦੀ ਆ, ਪਰ ਅਨਮੋਲ, ਕਿਸੇ ਬਗਾਨੀ ਕੁੜੀ ਦਾ ਰਿਸਕ ਲੈਣਾ ਨਾ ਬਹੁਤ ਔਖਾ ਆ, ਨਾਲੇ ਬੇਫਾਲਤੂ ਦੀ ਟੈਨਸ਼ਨ ਗਲ ਪਾਉਣੀ ਆ। ਚੱਲ
ਉਹ ਨਹੀਂ ਹੈਗੀ ਭਾਬੀ ਟੈਨਸ਼ਨ, ਤੂੰ ਤਾਂ ਐਵੇਂ ਘਬਰਾਈ ਜਾਨੀ ਐ।
ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਚੱਲ ਕੋਈ ਨਾ, ਟੋਨੀ ਤਾਂ ਫਿਰ ਵੀ ਮੰਨ ਜੂਗਾ। ਆਸ ਗੁਆਂਢ ਨੂੰ ਕੀ ਜਵਾਬ ਦੇਵਾਂਗੇ? ਨਾਲੇ ਕੱਲ ਨੂੰ ਜੇ ਕੋਈ ਰਿਸ਼ਤੇਦਾਰ ਆਉਂਦਾ, ਅਗਲਾ ਕੀ ਸੋਚੂਗਾ ਵੀ ਕਿਹੜੀ ਕੁੜੀ ਨੂੰ ਘਰ ਰੱਖੀ ਬੈਠੇ ਆ।
ਤੂੰ ਕਹਿ ਦੀ ਵੀ ਮੇਰੀ ਸਹੇਲੀ ਐ, ਬਾਹਰੋਂ ਆਈ ਐ, ਇੱਥੇ ਦਸ ਬਾਰਾਂ ਦਿਨ ਲਾਊਗੀ। ਬਾਅਦ ਚ ਜੋ ਗੱਲ ਠੰਡੀ ਪੈ ਗਈ, ਮੁੜ ਕੇ ਕਿਹਨੇ ਪੁੱਛਣਾ?
ਚੱਲ ਕੋਈ ਨਾ ਅਨਮੋਲ, ਬਾਕੀ ਤੇਰੇ ਵੀਰੇ ਨੂੰ ਪੁੱਛਣਾ।
ਹੁਣ ਤੇਰੇ ਤੇ ਐ ਭਾਬੀ ਵੀਰੇ ਨੂੰ ਮਨਾਉਣਾ। ਮੈਂ ਤਾਂ ਬਾਈ ਨੂੰ ਕੁਝ ਨਹੀਂ ਕਹਿ ਸਕਦਾ ਤੇ ਨਾ ਹੀ ਬਾਈ ਨੇ ਮੇਰੀ ਕੋਈ ਗੱਲ ਸੁਣਨੀ ਹੈ। ਜੇ ਹੁਣ ਮੈਂ ਆਹ ਗੱਲ ਕਹਿਤੀ, ਬਾਈ ਕਿੱਥੋਂ ਹਾਂ ਕਰ ਦੂਗਾ ਘਰੇ ਰੱਖਣ ਨੂੰ? ਹੁਣ ਜੇ ਤੂੰ ਇਹ ਗੱਲ ਕਹਿਤੀ ਵੀ ਹਾਂ ਮੇਰੀ ਸਹੇਲੀ ਹੈ, ਬਾਹਰੋਂ ਆਈ ਹੈ, ਚਲੋ ਬਾਈ ਫਿਰ ਵੀ ਮੰਨ ਜੂਗਾ ਵੀ ਚੱਲ ਕੋਈ ਗੱਲ ਨਹੀਂ, ਪੰਜ ਚਾਰ ਦਿਨ ਲਾਊਗੀ, ਵਗ ਜੂਗੀ। ਬਾਅਦ ਚ ਕਿਵੇਂ ਨਾ ਕਿਵੇਂ ਹੌਲੀ ਹੌਲੀ ਆਪਾਂ ਬਾਈ ਨੂੰ ਸਾਰੀ ਗੱਲ ਸਮਝਾ ਦਾਂਗੇ ਤੇ ਫਿਰ ਤੈਨੂੰ ਪਤਾ ਹੀ ਹੈ ਭਾਬੀ।
ਕੁਛ ਨਹੀਂ ਦੀਦੀ, ਬਸ ਵੈਸੇ ਹੀ ਆਈ ਸੀ ਤੁਹਾਡੇ ਕੋਲ।
ਰੋਟੀ ਖਾ ਲਈ ਤੂੰ?
ਹਾਂਜੀ, ਖਾਣੀ ਸੀਗੀ।
ਚੱਲ ਵਧੀਆ, ਕੋਈ ਗੱਲ ਨਹੀਂ।
ਅ- ਅਨਮੋਲ, ਬਿਠਾ ਲਾ ਉਹਨੂੰ ਉੱਧਰ, ਬੈਠ ਜਾ।
ਹਾਂ, ਬਹਿ ਜਾ।
ਐਸ਼, ਤੂੰ ਇੱਥੇ? ਤੂੰ ਇੱਥੇ ਕਿਵੇਂ?
ਤੁ- ਤੁਸੀਂ ਅ, ਤੁਸੀਂ ਐਸ਼ ਨੂੰ ਕਿਵੇਂ ਜਾਣਦੇ ਹੋ?
ਇਸ ਗੱਲ ਦਾ ਜਵਾਬ ਮੈਂ ਬਾਅਦ ਚ ਦਊਂ। ਤੂੰ ਦੱਸ ਐਸ਼, ਤੂੰ ਇੱਥੇ ਕਿਵੇਂ?
ਵੀਰੇ, ਮੈਨੂੰ ਨਹੀਂ ਪਤਾ ਸੀਗਾ ਵੀ ਇਹ ਤੁਹਾਡਾ ਘਰ ਹੈ। ਮੈਂ ਤਾਂ ਵਕਤਾਂ ਦੀ ਮਾਰੀ ਆ।
ਆ ਗਈ ਮਾਂ ਵਾਲੇ ਕੰਮਾਂ ਤੇ। ਮੈਨੂੰ ਤਾਂ ਪਹਿਲੀ ਸ਼ੱਕ ਸੀ ਵੀ ਤੈਨੂੰ ਇਹੀ ਕੰਮਾਂ ਤੇ ਲਾਊ ਉਹ।
ਜੇ ਮੇਰੀ ਅਸਲੀ ਮਾਂ ਹੁੰਦੀ ਨਾ, ਤਾਂ ਇਸ ਤਰ੍ਹਾਂ ਨਾ ਕਰਦੀ ਮੇਰੇ ਨਾਲ। ਇਹਦੇ 'ਚ ਮੇਰਾ ਭਲਾ ਕੀ ਕਸੂਰ ਹੈ?
ਸਾਰਾ ਘਰ ਵੀ ਗੰਦਗੀ ਦਾ ਅੱਡਾ ਬਣਾਤਾ, ਲੋਕ ਥੂ ਥੂ ਕਰਦੇ ਹੁੰਦੇ ਨੇ।
ਤੁਸੀਂ ਦੋਨੋਂ ਜਾਣੇ ਕੀ ਬੁਝਾਰਤਾਂ ਪਾਈ ਜਾਂਦੇ ਹੋ? ਕੋਈ ਗੱਲ ਦੱਸੂਗਾ ਵੀ ਵੀ ਗੱਲ ਹੈ ਕੀ ਆ?
ਐਸ਼ ਪੰਮੀ ਭੂਆ ਦੀ ਕੁੜੀ ਐ।
ਪੰਮੀ ਭੂਆ ਦੀ ਕੁੜੀ? ਪਰ ਪੰਮੀ ਭੂਆ ਦੇ ਤਾਂ ਕੋਈ ਜਵਾਕ ਹੀ ਨਹੀਂ ਸੀਗਾ।
ਪੰਮੀ ਭੂਆ? ਪਰ ਆਪਾਂ ਤਾਂ ਉਹਨਾਂ ਨਾਲ ਵਰਤਦੇ ਨਹੀਂ ਸੀ।
ਹਾਂ, ਨਹੀਂ ਵਰਤਦੇ ਸੀ, ਮੈਨੂੰ ਪਤਾ ਹੈ, ਡੈਡੀ ਦੀ ਉਹਦੇ ਨਾਲ ਦੁਸ਼ਮਣੀ ਸੀ।
ਪਰ ਐਸ਼ ਇੱਥੇ? ਅਮ, ਪੰਮੀ ਭੂਆ ਦੇ ਤਾਂ ਮੈਨੂੰ ਲੱਗਦਾ ਕੋਈ ਜਵਾਕ ਹੀ ਨਹੀਂ ਸੀ, ਫਿਰ ਇਹ ਕਿੱਥੋਂ ਆ ਗਈ?
ਅਸਲ 'ਚ ਇਹ ਗੱਲ ਝੂਠ ਆ ਵਿਸ਼ਾਲੀ ਵੀ ਭੂਆ ਦੇ ਕੋਈ ਜਵਾਕ ਨਹੀਂ ਸੀ।
ਬਾਈ, ਇਹ ਤੂੰ ਕੀ ਕਹੀ ਜਾਂਦਾ? ਚਾਹੇ ਮੈਂ ਇੱਥੇ ਬਾਹਲਾ ਟਾਈਮ ਰਿਹਾ ਨਹੀਂ, ਪਰ ਮੈਨੂੰ ਇੰਨਾ ਕੁ ਤਾਂ ਪਤਾ ਹੀ ਆ ਵੀ ਪੰਮੀ ਭੂਆ ਦੇ ਕੋਈ ਜਵਾਕ ਨਹੀਂ ਸੀ।
ਅਨਮੋਲ ਬਾਈ, ਤੂੰ ਇੰਨੇ ਸਾਲ ਸਿੰਗਾਪੁਰ ਰਿਹਾ ਹੈ, ਅਸੀਂ ਤਾਂ ਤੈਨੂੰ ਐਂ ਵੀ ਨਹੀਂ ਦੱਸਿਆ ਵੀ ਡੈਡੀ ਦੀ ਫੁੱਫੜ ਨਾਲ ਦੁਸ਼ਮਣੀ ਸੀ।
ਕੀ ਸੀ? ਦੱਸੋ ਤਾਂ ਸਹੀ, ਮੈਨੂੰ ਤਾਂ ਸਮਝ ਨਹੀਂ ਆਈ ਜਾਂਦਾ ਵੀ ਤੁਸੀਂ ਬੋਲੀ ਕੀ ਜਾਂਦੇ ਹੋ।
ਅਸਲ 'ਚ ਗੱਲ ਪਤਾ ਕੀ ਹੈ, ਭੂਆ ਤੇ ਫੁੱਫੜ ਨੇ ਭੱਜ ਕੇ ਵਿਆਹ ਕਰਾਇਆ ਸੀ ਤੇ ਉਦੋਂ ਭੂਆ ਪ੍ਰੈਗਨੈਂਟ ਸੀ।
ਹੈਂ, ਆ ਕੀ ਕਹੀ ਜਾਂਦਾ ਬਾਈ ਤੂੰ? ਮੈਨੂੰ ਤਾਂ ਕਦੇ ਬੇਬੇ ਬਾਪੂ ਨੇ ਕੋਈ ਇਹੋ ਜਿਹੀ ਗੱਲ ਹੀ ਨਹੀਂ ਦੱਸੀ।
ਬਾਈ, ਅੱਜ ਤੈਨੂੰ ਮੈਂ ਦੱਸਦਾ ਸਾਰੀ ਗੱਲ। ਭੂਆ ਦਾ ਜਦੋਂ ਵਿਆਹ ਧਰਿਆ ਹੋਇਆ ਸੀ ਨਾ, ਤਾਂ ਦੇਹਲੀ ਤੇ ਬਰਾਤ ਬੈਠੀ ਸੀ, ਫੁੱਫੜ ਭੂਆ ਨੂੰ ਕੱਢ ਕੇ ਲੈ ਗਿਆ ਸੀ ਤੇ ਉਦੋਂ ਮੈਨੂੰ ਪਤਾ ਹੈ ਤੇ ਜਾਂ ਸਾਰੇ ਪਿੰਡ ਨੂੰ ਪਤਾ ਹੈ ਵੀ ਡੈਡੀ ਦੀ ਕਿੰਨੀ ਬਦਨਾਮੀ ਹੋਈ ਹੈ।
ਜੀ ਆਪਾਂ ਤਾਂ ਹੀ ਨਹੀਂ ਭੂਆ ਨਾਲ ਵਰਤਦੇ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਭੂਆ ਨਾਲ ਤਾਂ ਆਪਾਂ ਵਰਤਦੇ ਨਹੀਂ ਸੀ, ਫਿਰ ਤੁਸੀਂ ਐਸ਼ ਨੂੰ ਕਿਵੇਂ ਜਾਣਦੇ ਹੋ?
ਤੈਨੂੰ ਮੈਂ ਦੱਸਦਾ ਵਿਸ਼ਾਲੀ, ਇਸ ਤੋਂ ਬਾਅਦ ਨਾ ਡੈਡੀ ਨੇ ਸਾਰੇ ਭੂਆ ਨਾਲ ਰਿਸ਼ਤੇ ਨਾਤੇ ਤੋੜ ਲਏ ਸੀ ਤੇ ਕੁਝ ਸਮੇਂ ਬਾਅਦ ਪਤਾ ਚੱਲਿਆ ਕਿ ਭੂਆ ਦੇ ਕੁੜੀ ਹੈ।
ਤੇਰੇ ਕਹਿਣ ਦਾ ਮਤਲਬ ਆ ਬਾਈ, ਐਸ਼ ਪੰਮੀ ਭੂਆ ਦੀ ਕੁੜੀ ਹੈ?
ਹਾਂ ਬਾਈ, ਐਸ਼ ਪੰਮੀ ਭੂਆ ਦੀ ਕੁੜੀ ਹੈ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਭੂਆ ਕਦੇ ਸਾਡੀ ਦੇਹਲੀ ਨਹੀਂ ਚੜੀ ਤੇ ਇਹ ਕਿੱਥੋਂ ਆ ਗਈ ਅੱਜ?
ਚਲੋ ਕੋਈ ਨਾ ਜੀ, ਜੇ ਭੂਆ ਨਹੀਂ ਆਪਣੇ ਘਰੇ ਆਈ ਤਾਂ ਸਮਝ ਲਓ ਭੂਆ ਦੀ ਕੁੜੀ ਤਾਂ ਆ ਗਈ, ਇਹੀ ਬਹੁਤ ਆਪਣੇ ਲਈ।
ਲੋਕ ਪਤਾ ਕਿੰਨਾ ਥੂ ਥੂ ਕਰਦੇ ਆ, ਕਿੰਨੇ ਮਿਹਣੇ ਮਾਰਦੇ ਆ ਮੈਨੂੰ, ਤੇ ਅੱਜ ਇਹ ਬਲਦੀ ਤੇ ਤੇਲ ਪਾਉਣ ਆ ਗਈ।
ਜੀ ਤ- ਤੁਸ- ਇਹ ਤਾਂ ਹੁਣ ਬਾਹਰ ਨੂੰ ਚਲੇ ਗਏ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਹੈਗੀ ਵੀ ਐਸ਼ ਦਾ ਕੀ ਬਣੂਗਾ। ਜਿਹੜਾ ਕੁਝ ਨਹੀਂ ਸੋਚਿਆ ਸੀ ਨਾ, ਉਹੀ ਹੋ ਗਿਆ। ਚਲ ਐਸ਼ ਦਾ ਤਾਂ ਫਿਰ ਵੀ ਛੱਡ, ਅਨਮੋਲ ਦਾ ਵਿਚਾਰੇ ਦਾ ਕੀ ਬਣੂਗਾ? ਉਹਨੇ ਵੀ ਕਿੱਡੀ ਵੱਡੀ ਗਲਤੀ ਕਰਤੀ, ਪਰ ਉਹਨੂੰ ਕਿਹੜਾ ਪਤਾ ਸੀ ਵਿਚਾਰੇ ਨੂੰ ਵੀ ਐਸ਼ ਭੂਆ ਦੀ ਕੁੜੀ ਆ।
ਐਸ਼ ਨੂੰ ਦੋ ਦਿਨ ਹੋ ਗਏ ਆਈ ਨੂੰ, ਭੂਆ ਨੇ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਹੋਣੀ। ਵੈਸੇ ਇੱਕ ਗੱਲ ਤਾਂ ਹੈ, ਟੋਨੀ ਵੀ ਸਹੀ ਬੋਲਦੇ ਆ। ਕਿੰਨੀ ਵਧੀਆ ਕੁੜੀ ਆ, ਪੜ੍ਹੀ ਲਿਖੀ ਲੱਗਦੀ ਆ, ਕਿਹੜੇ ਚੱਕਰਾਂ 'ਚ ਪਈ ਪਈ ਆ। ਤੇ ਭੂਆ ਨੇ ਵੀ ਉਹਨੂੰ ਆਪਦੇ ਵਾਲੇ ਰਾਹ ਹੀ ਦਿਖਾਉਣਾ ਸੀ। ਹੁਣ ਮੈਂ ਕੀ ਕਹਾਂ ਐਸ਼ ਨੂੰ ਵੀ ਤੂੰ ਇਸ ਘਰ 'ਚੋਂ ਚਲੀ ਜਾ? ਨਹੀਂ ਨਹੀਂ, ਐਂ ਵੀ ਨਹੀਂ ਕਹਿ ਸਕਦੀ ਮੈਂ ਉਹਨੂੰ, ਕਿਉਂਕਿ ਅਨਮੋਲ ਤਾਂ ਵਿਆਹ ਦਾ ਸੋਚੀ ਬੈਠਾ ਉਹਦੇ ਨਾਲ। ਰੱਬ ਨਾ ਕਰੇ ਜੇ ਕਿਤੇ ਟੋਨੀ ਨੂੰ ਇਹਨਾਂ ਦੇ ਰਿਸ਼ਤੇ ਬਾਰੇ ਪਤਾ ਲੱਗ ਗਿਆ ਤਾਂ ਘਰ 'ਚ ਕਲੇਸ਼ ਹੋ ਜੂ, ਪਤਾ ਨਹੀਂ ਕੀ ਕੁਛ ਹੋਊਗਾ ਦੋਨੇ ਭਰਾਵਾਂ 'ਚ। ਪਰ ਮੈਨੂੰ ਕਿਵੇਂ ਨਾ ਕਿਵੇਂ ਅਨਮੋਲ ਨੂੰ ਸਮਝਾਉਣਾ ਹੀ ਪਊਗਾ, ਕਿਉਂਕਿ ਰਿਸ਼ਤਾ ਬਹੁਤ ਗਲਤ ਬਣਦਾ। ਇਹ ਰਿਸ਼ਤੇ 'ਚ ਇਹ ਦੋਨੇ ਭੈਣ ਭਰਾ ਨੇ, ਪਰ ਇਹਨਾਂ ਦੋਨਾਂ 'ਚ ਚੱਲ ਕੀ ਰਿਹਾ? ਵਿਸ਼ਾਲੀ, ਤੈਨੂੰ ਹੀ ਕੁਛ ਕਰਨਾ ਪੈਣਾ। ਜੇ ਕਿਤੇ ਟੋਨੀ ਕੋਲ ਕੋਈ ਗੱਲ ਚਲੀ ਗਈ ਤਾਂ ਇਹਨਾਂ ਦੋਨਾਂ ਭਰਾਵਾਂ 'ਚ ਜਿਹੜਾ ਫਰਕ ਪਊਗਾ ਪਊਗਾ, ਤੇ ਜਿਹੜੀ ਮੇਰੇ ਨਾਲ ਲੜਾਈ ਹੋਊ ਟੋਨੀ ਦੀ, ਉਹ ਗੱਲ ਅਲੱਗ। ਮੈਂ ਐਂ ਕਰਦੀ ਹਾਂ, ਟੋਨੀ ਤਾਂ ਹੁਣ ਬਾਹਰ ਨੂੰ ਗਿਆ, ਮੈਂ ਅਨਮੋਲ ਨਾਲ ਗੱਲ ਕਰਕੇ ਦੇਖਾਂ ਤਾਂ ਸਹੀ ਵੀ ਉਹ ਕਹਿੰਦਾ ਕੀ ਆ। ਸਮਝਾਉਣਾ ਤਾਂ ਉਹਨੂੰ ਪਊਗਾ ਹੀ, ਕਿਤੇ ਕੋਈ ਗਲਤ ਡਿਸੀਜਨ ਨਾ ਲੈ ਲੇ। ਇਹ ਤਾਂ ਉਮਰ ਹੀ ਇਹੋ ਜਿਹੀ ਹੁੰਦੀ ਆ, ਬੰਦਾ ਰਿਸ਼ਤਿਆਂ ਬਾਰੇ ਘੱਟ ਹੀ ਸੋਚਦਾ, ਜੋ ਉਹਨੂੰ ਸਹੀ ਲੱਗਦਾ ਉਹ ਕਰਦੇ ਨੇ। ਚੱਲ ਮੈਂ ਦੇਖਦੀ ਹਾਂ ਗੱਲ ਕਰਕੇ ਅਨਮੋਲ ਨਾਲ। ਐਵੇਂ ਜੇ ਟੋਨੀ ਆ ਗਿਆ ਨਾ ਤਾਂ ਉਹ ਐਵੇਂ ਬੁੜਬੁੜ ਕਰਨ ਲੱਗ ਜਾਣਗੇ।
ਯਾਰ ਸਾਲਾ ਸੋਚਿਆ ਕੀ ਸੀ ਤੇ ਬਣ ਕੀ ਗਿਆ। ਮੈਂ ਤਾਂ ਇਹ ਸੋਚਦਾ ਸੀ ਵੀ ਵਿਆਹ ਕਰਾਉਂਗਾ ਇਸ ਨਾਲ, ਪਰ ਇਹ ਤਾਂ ਭੂਆ ਦੀ ਕੁੜੀ ਨਿਕਲੇ। ਹੁਣ ਜੇ ਬਾਈ ਨੂੰ ਕਹਿਣਾ ਤਾਂ ਤਾਂ ਵੀ ਮਰਦਾ, ਭਾਬੀ ਨੂੰ ਪਤਾ ਹੈ। ਭਾਬੀ ਜੇ ਬਾਈ ਨਾਲ ਗੱਲ ਕਰੂ ਤਾਂ ਵੀ ਬਾਈ ਗਾਲਾਂ ਦੂ, ਬਾਈ ਨੇ ਤਾਂ ਕਿਸੇ ਹੱਦ 'ਚ ਨਹੀਂ ਮੰਨਣਾ। ਕੀ ਕਰਾਂ?
ਅਨਮੋਲ, ਤੂੰ ਇੱਥੇ? ਮੈਂ ਤੈਨੂੰ ਸਾਰੇ ਘਰ 'ਚ ਲੱਭ ਲਿਆ। ਮੈਂ ਤਾਂ ਤੇਰੇ ਨਾਲ ਗੱਲ ਕਰਨ ਆਈ ਸੀ।
ਕੀ ਗੱਲ ਕਰਨੀ ਹੈ ਭਾਬੀ, ਦੱਸ।
ਅਨਮੋਲ, ਅਣਜਾਣ ਨਾ ਬਣ, ਇਹ ਤੈਨੂੰ ਵੀ ਚੰਗੀ ਤਰ੍ਹਾਂ ਪਤਾ ਵੀ ਮੈਂ ਤੇਰੇ ਕੋਲ ਕੀ ਗੱਲ ਕਰਨ ਆਈ ਆ।
ਪਤਾ ਹੈ ਭਾਬੀ, ਹੁਣ ਮੈਂ ਦੱਸ ਕਿੱਧਰ ਜਾਵਾਂ, ਕੀ ਕਰਾਂ?
ਅਨਮੋਲ, ਤੂੰ ਨਾ ਸੱਚ ਤੋਂ ਭੱਜ ਰਿਹਾ। ਦੇਖ, ਮੇਰੀ ਗੱਲ ਮੰਨ, ਜਦੋਂ ਤੱਕ ਤੈਨੂੰ ਇਹ ਗੱਲ ਦਾ ਨਹੀਂ ਸੀ ਪਤਾ ਵੀ ਐਸ਼ ਭੂਆ ਦੀ ਕੁੜੀ ਆ, ਉਦੋਂ ਤੱਕ ਤਾਂ ਸਭ ਠੀਕ ਸੀ, ਪਰ ਹੁਣ ਤੈਨੂੰ ਸਾਰਾ ਕੁਝ ਪਤਾ ਲੱਗ ਗਿਆ। ਤੇਰੀ ਜ਼ਿੰਦਗੀ ਆ, ਤੂੰ ਅੱਗੇ ਕੀ ਕਰਨਾ ਤੈਨੂੰ ਪਤਾ ਹੋਣਾ ਚਾਹੀਦਾ।
ਪਤਾ ਤਾਂ ਲੱਗ ਗਿਆ ਭਾਬੀ, ਪਰ ਹੁਣ ਜਿਹੜਾ ਕੁਛ ਮੈਂ ਐਸ਼ ਨਾਲ ਕਰੀ ਬੈਠਾ, ਮੈਂ ਦੱਸ ਹੁਣ ਕਿੱਧਰ ਜਾਵਾਂ, ਮੈਂ ਕਿਵੇਂ ਛੱਡਾਂ ਉਹਨੂੰ?
ਅਨਮੋਲ, ਗੱਲ ਛੱਡਣ ਦੀ ਨਹੀਂ, ਰਿਸ਼ਤੇ ਨੂੰ ਸਮਝਣ ਦੀ ਆ। ਤੁਹਾਡਾ ਰਿਸ਼ਤਾ ਤੈਨੂੰ ਵੀ ਪਤਾ ਕੀ ਬਣਦਾ, ਭੂਆ ਦੀ ਕੁੜੀ ਆ।
ਉਹ ਤਾਂ ਭਾਬੀ ਮੈਨੂੰ ਪਤਾ ਹੈ, ਪਰ ਪਹਿਲਾਂ ਨਹੀਂ ਨਹੀਂ ਥਾ ਪਤਾ ਸੀ, ਪਤਾ ਤਾਂ ਹੁਣ ਲੱਗਿਆ ਜਦੋਂ ਦਾ ਬਾਈ ਨੇ ਦੱਸਿਆ।
ਅਨਮੋਲ, ਜੇ ਹੁਣ ਤੈਨੂੰ ਪਤਾ ਲੱਗ ਵੀ ਗਿਆ, ਫਿਰ ਕਿਹੜਾ ਤੂੰ ਉਹਨੂੰ ਛੱਡਣ ਚ ਰਾਜ਼ੀ ਆ? ਤੂੰ ਤੇ ਇਹ ਸੋਚ ਰਿਹਾ ਵੀ ਜੋ ਤੂੰ ਉਹਦੇ ਨਾਲ ਕੀਤਾ ਤੂੰ ਉਹ ਕਿਵੇਂ ਭੁੱਲੇਗਾ। ਪਰ ਤੂੰ ਆਪ ਸੋਚ ਕੇ ਦੇਖ, ਜੇ ਤੂੰ ਉਹਦੇ ਨਾਲ ਵਿਆਹ ਕਰਵਾਉਣਾ, ਪਹਿਲਾਂ ਭੂਆ ਨੇ ਕਿੰਨੀ ਬਦਨਾਮੀ ਕਰਵਾਈ ਸੀ ਤੇਰੇ ਡੈਡੀ ਦੀ, ਤੇ ਹੁਣ ਤੂੰ ਕਰਵਾ ਦੇਂਗਾ? ਅਸੀਂ ਤਾਂ ਪਿੰਡ।
ਮੈਨੂੰ ਕੀ ਪਤਾ ਭਾਬੀ ਵੀ ਬਦਨਾਮੀ ਕਰਾਈ ਹੈ, ਇਹ ਤਾਂ ਬਾਈ ਦੇ ਦੱਸਣ ਤੇ ਹੈ।
ਅਨਮੋਲ, ਤੈਨੂੰ ਤੇਰੇ ਬਾਈ ਤੇ ਯਕੀਨ ਨਹੀਂ?
ਉਹ ਯਕੀਨ ਹੈਗਾ ਭਾਬੀ, ਪਰ ਜਿਹੜੀ ਚੀਜ਼ ਅੱਖੀਂ ਦੇਖੀ ਹੋਵੇ ਨਾ, ਉਹ ਤੇ ਵੱਧ ਯਕੀਨ ਹੁੰਦਾ ਬੰਦੇ ਨੂੰ।
ਮੰਨਦੀ ਅਨਮੋਲ, ਅੱਖੀ ਦੇਖੀ ਚੀਜ਼ ਤੇ ਆਪਾਂ ਯਕੀਨ ਜ਼ਿਆਦਾ ਕਰ ਲੈਂਦੇ ਆ, ਪਰ ਇੱਕ ਗੱਲ ਦੇਖ, ਚਾਹੇ ਥੋੜਾ ਲੱਖ ਪਿਆਰ ਆ, ਮੈਂ ਮੰਨਦੀ ਆ ਇਹ ਉਮਰ ਹੀ ਐਵੇਂ ਦੀ ਹੁੰਦੀ ਆ ਵੀ ਬੰਦੇ ਨੂੰ ਬਾਕੀ ਰਿਸ਼ਤੇ ਨਹੀਂ ਦਿਖਦੇ, ਪਰ ਤੂੰ ਆਪ ਹੀ ਸੋਚ ਕੇ ਦੇਖ, ਜੇ ਤੂੰ ਐਸ਼ ਨਾਲ ਵਿਆਹ ਕਰਵਾ ਲਿਆ ਤਾਂ ਪਿੰਡ ਦੇ ਲੋਕ ਕੀ ਕਹਿਣਗੇ ਵੀ ਭੈਣ ਭਾਈ ਨੇ ਵਿਆਹ ਕਰਵਾ ਲਿਆ। ਤੂੰ ਆਪ ਹੀ ਸੋਚ ਕੇ ਦੇਖ, ਖੂਨ ਦਾ ਰਿਸ਼ਤਾ, ਜੇ ਕੋਈ ਦੂਰ ਦੀ ਰਿਸ਼ਤੇਦਾਰੀ ਹੁੰਦੀ ਤਾਂ ਮੈਂ ਤਾਂ ਵੀ ਤੇਰੇ ਬਾਈ ਨਾਲ ਗੱਲ ਕਰ ਲੈਂਦੀ।
ਕੋਈ ਨਾ ਭਾਬੀ, ਦੇਖਦੇ ਆਂ ਕੀ ਬਣਦਾ। ਤੂੰ ਐਵੇਂ ਹੁਣ ਮੇਰਾ ਦਿਮਾਗ ਨਾ ਖਰਾਬ ਕਰ, ਪਹਿਲਾਂ ਹੀ ਮੇਰਾ ਦਿਮਾਗ ਬਥੇਰਾ ਖਰਾਬ ਹੋਇਆ ਪਿਆ ਗੱਲਾਂ ਸੁਣ ਸੁਣ ਕੇ।
ਅਨਮੋਲ, ਦਿਮਾਗ ਤੇਰਾ ਇਕੱਲੇ ਦਾ ਨਹੀਂ ਖਰਾਬ ਹੈਗਾ, ਤੂੰ ਤਾਂ ਹਲੇ ਇਹ ਸੋਚ ਵੀ ਤੇਰੇ ਬਾਈ ਨੂੰ ਕਿਸੇ ਗੱਲ ਦਾ ਪਤਾ ਨਹੀਂ। ਜੇ ਉਹਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ, ਐਸ਼ ਨੂੰ ਤਾਂ ਤੈਨੂੰ ਛੱਡਣਾ ਹੀ ਪਊ, ਪਰ ਜਿਹੜਾ ਤੁਹਾਡੇ ਦੋਨਾਂ ਭਾਈਆਂ 'ਚ ਫਰਕ ਪਊਗਾ ਨਾ, ਉਹ ਸਾਰੀ ਉਮਰ ਨਹੀਂ ਠੀਕ ਹੋਣਾ ਹੈਗਾ।
ਕੋਈ ਨਾ ਭਾਬੀ, ਮੈਂ ਦੇਖਦਾ ਵੀ ਕੀ ਕਰਨਾ ਹੈ, ਤੂੰ ਜਾ ਹੁਣ ਇੱਥੋਂ।
ਮੇਰੀ ਗੱਲ ਸੁਣ, ਟਾਈਮ ਬਹੁਤ ਘੱਟ ਆ। ਐਸ਼ ਨੂੰ ਦੋ ਦਿਨ ਹੋ ਗਏ ਆਪਣੇ ਘਰੇ ਆਈ ਨੂੰ, ਤੇ ਤੇਰੇ ਬਾਈ ਨੇ ਹੁਣ ਉਹਨੂੰ ਬਾਹਲੇ ਦਿਨ ਰਹਿਣ ਨਹੀਂ ਦੇਣਾ। ਜੋ ਕੁਝ ਸੋਚਣਾ ਨਾ ਜਲਦੀ ਸੋਚ ਲੈ, ਕਿਉਂਕਿ ਲੰਘਿਆ ਵੇਲਾ ਹੱਥ ਨਹੀਂ ਆਉਂਦਾ।
ਕੋਈ ਨਾ ਭਾਬੀ, ਦੇਖ ਮੈਨੂੰ ਹੀ ਕਰਨਾ ਪਊ ਹੁਣ ਜਿਹੜਾ ਕੁਝ ਕਰਨਾ ਪਊਗਾ।
ਦੀਦੀ, ਮੈਂ ਤੁਹਾਡੇ ਘਰੇ ਆ ਕੇ ਨਾ ਬਹੁਤ ਵੱਡੀ ਗਲਤੀ ਕਰ ਲਈ। ਨਾਲੇ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਮੇਰੇ ਰਿਸ਼ਤੇਦਾਰਾਂ ਦਾ ਘਰ ਹੈ।
ਐਸ਼, ਮੈਂ ਮੰਨਦੀ ਆ ਵੀ ਤੈਨੂੰ ਨਹੀਂ ਪਤਾ ਸੀਗਾ ਵੀ ਇਹ ਤੇਰੇ ਮਾਮੇ ਦਾ ਘਰ ਆ, ਪਰ ਸੱਚੀ ਦੱਸਾਂ, ਤੇਰੇ ਤੇ ਅਨਮੋਲ ਦੇ ਰਿਸ਼ਤੇ ਨੇ ਨਾ ਮੈਨੂੰ ਵੀ ਚੱਕਰਾਂ 'ਚ ਪਾਤਾ ਹੁਣ ਤਾਂ।
ਦੀਦੀ, ਮੈਂ ਤਾਂ ਹੁਣ ਇਹ ਚਾਹੁੰਦੀ ਆ ਵੀ ਬਸ ਮੈਂ ਇੱਥੋਂ ਨਿਕਲ ਜਾ। ਨਾਲੇ ਦੀਦੀ, ਮੇਰੇ ਕਰਕੇ ਤੁਹਾਡੇ ਘਰੇ ਲੜਾਈਆਂ ਹੋ ਰਹੀਆਂ ਨੇ, ਮੈਂ ਨਹੀਂ ਚਾਹੁੰਦੀ।
ਨਹੀਂ ਐਸ਼, ਮੈਂ ਤੈਨੂੰ ਘਰੋਂ ਕਿਵੇਂ ਕੱਢ ਸਕਦੀ ਆ? ਮੈਂ ਤਾਂ ਤੈਨੂੰ ਇਸ ਘਰ 'ਚ ਰਹਿਣ ਦੀ ਪਨਾਹ ਦਿੱਤੀ ਸੀ। ਨਹੀਂ, ਤੂੰ ਇਸ ਘਰ 'ਚੋਂ ਨਹੀਂ ਜਾਣਾ ਹੈਗਾ।
ਦੀਦੀ, ਉਹ ਤਾਂ ਠੀਕ ਹੈ, ਪਰ ਮੇਰੇ ਕਰਕੇ ਵੀਰ ਜੀ ਇੰਨਾ ਕੁਝ ਕਹਿੰਦੇ ਨੇ, ਨਾਲੇ ਇੰਨਾ ਕੁਝ ਤੁਹਾਨੂੰ ਸੁਣਨ ਨੂੰ ਮਿਲ ਰਿਹਾ। ਮੈਂ ਨਹੀਂ ਚਾਹੁੰਦੀ ਵੀ ਤੁਹਾਨੂੰ ਇਹ ਸਭ ਕੁਝ ਸੁਣਨ ਨੂੰ ਮਿਲੇ।
ਐਸ਼, ਟੋਨੀ ਜੋ ਵੀ ਬੋਲਦੇ ਨੇ ਸਭ ਕੁਝ ਜਾਇਜ਼ ਬੋਲਦੇ ਨੇ। ਤੈਨੂੰ ਵੀ ਪਤਾ ਵੀ ਹੁਣ ਤੱਕ ਤੇਰੇ ਮੰਮੀ ਕਦੇ ਇਸ ਘਰ 'ਚ ਆਏ ਨਹੀਂ ਸੀ, ਇੰਨੇ ਟਾਈਮ ਤੇ ਵਰਤਦੇ ਨਹੀਂ ਸੀ। ਹੁਣ ਤੇਰਾ ਇੱਕਦਮ ਇਸ ਘਰ 'ਚ ਆਉਣਾ ਕਿੰਨੇ ਸਵਾਲ ਖੜੇ ਕਰਦਾ ਹੈ।
ਤੁਸੀਂ ਦੱਸੋ, ਇਹਦੇ 'ਚ ਮੈਂ ਕੀ ਕਰਾਂ? ਨਾਲੇ ਮੈਨੂੰ ਕੀ ਪਤਾ ਮੇਰੀ ਮਾਂ ਨੇ ਕੀ ਕੁਛ ਕੀਤਾ ਹੈ, ਨਾਲੇ ਕੀ ਦੁਸ਼ਮਣੀ ਹੈ ਤੁਹਾਡੇ ਨਾਲ। ਇਹਦੇ 'ਚ ਮੇਰਾ ਕੀ ਕਸੂਰ ਹੈ?
ਠੀਕ ਹੈ ਤੇਰੀ ਗੱਲ ਐਸ਼, ਨਾਲੇ ਜੋ ਤੇਰਾ ਤੇ ਅਨਮੋਲ ਦਾ ਰਿਸ਼ਤਾ ਹੈ, ਉਹ ਗਲਤ ਆ। ਚੱਲ ਮੈਂ ਮੰਨਦੀ ਆ ਤੇਰਾ ਤਾਂ ਧੰਦਾ ਸੀ, ਪਰ ਅਨਮੋਲ।
ਦੀਦੀ, ਅਨਮੋਲ ਨੂੰ ਕੀ ਪਤਾ ਸੀਗਾ ਕਿ ਮੈਂ ਰਿਸ਼ਤੇਦਾਰੀ 'ਚੋਂ ਆ? ਨਾਲੇ ਜੋ ਸਭ ਕੁਝ ਵੀ ਸਾਡੇ 'ਚ ਹੈਗਾ, ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਇਹਦੇ 'ਚ ਤੁਸੀਂ ਦੱਸੋ ਵੀ ਕਿਹਦਾ ਕਸੂਰ ਹੈ?
ਕਸੂਰ ਕਿਸੇ ਦਾ ਵੀ ਨਹੀਂ ਐਸ਼, ਕਈ ਵਾਰ ਹਾਲਾਤ ਹੀ ਐਵੇਂ ਦੇ ਹੁੰਦੇ ਆ ਕਿ ਰਿਸ਼ਤੇ ਆਪਦੀ ਅਹਿਮੀਅਤ ਗਵਾ ਬੈਠਦੇ ਆ।
ਦੀਦੀ, ਮੈਂ ਸੱਚੀ ਬਹੁਤ ਪਰੇਸ਼ਾਨ ਆ। ਮੈਂ ਕੋਈ ਨਾ ਕੋਈ ਹੱਲ ਕੱਢਦੀ ਹਾਂ ਇੱਥੋਂ ਜਾਣ ਦਾ।
ਕੋਈ ਗੱਲ ਨਹੀਂ ਐਸ਼, ਮੈਂ ਤੇਰੇ ਨਾਲ ਆ ਤੇ ਮੈਂ ਕੋਸ਼ਿਸ਼ ਕਰਦੀ ਰਹੂੰਗੀ ਹਰ ਰਿਸ਼ਤੇ ਨੂੰ ਸਹੀ ਕਰਨ ਦੀ।
ਅਨਮੋਲ, ਤੂੰ ਉਰੇ ਇਕੱਲਾ ਬੈਠਾ ਹੈ, ਕੀ ਹੋਇਆ?
ਮੈਨੂੰ ਕੀ ਹੋਣਾ ਐਸ਼, ਮੈਂ ਤਾਂ ਇੱਥੇ ਜ਼ਿੰਦਗੀ ਨਾਲ ਗੁੱਥਮ ਗੁੱਥੇ ਹੋ ਰਿਹਾ।
ਅਨਮੋਲ, ਮੈਨੂੰ ਮਾਫ ਕਰ ਦੇ, ਮੈਨੂੰ ਨਹੀਂ ਪਤਾ ਸੀਗਾ ਵੀ ਇਹ ਸਭ ਕੁਝ ਹੋ ਜਾਏਗਾ।
ਮੇਰਾ ਦਿਮਾਗ ਨਾ ਖਰਾਬ ਕਰ ਐਸ਼, ਪਹਿਲੀ ਮੇਰਾ ਸੋਚ ਸੋਚ ਕੇ ਬਥੇਰਾ ਦਿਮਾਗ ਖਰਾਬ ਹੋਇਆ ਪਿਆ ਵੀ ਹੁਣ ਕੀ ਕਰਾਂ।
ਅਨਮੋਲ, ਤੂੰ ਮੈਨੂੰ ਅਣਜਾਣ ਬਣ ਕੇ ਮਿਲਿਆ ਸੀਗਾ ਤੇ ਆਪਣਾ ਬਣਾ ਲਿਆ, ਤੇ ਹੁਣ
ਜ਼ਿੰਦਗੀ ਨੇ ਕਿਹੜੇ ਮੋੜ ਤੇ ਲਿਆ ਖੜਾਇਆ। ਸਾਲੀ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਵੀਰੇ ਨੇ ਮੈਨੂੰ ਦੱਸਿਆ ਕਿਉਂ ਨਹੀਂ।
ਮੈਨੂੰ ਕਿਹੜਾ ਮਾਂ ਨੇ ਦੱਸਿਆ ਸੀ? ਜੇ ਦੱਸਿਆ ਹੁੰਦਾ ਤਾਂ ਅੱਜ ਇਹ ਸਭ ਕੁਝ ਨਹੀਂ ਹੋਣਾ ਸੀ।
ਐਸ਼, ਮੈਂ ਤਾਂ ਤੇਰੇ ਨਾਲ ਅੱਖਾਂ ਮਿਲਾਉਣ ਦੇ ਕਾਬਲ ਵੀ ਨਹੀਂ ਰਿਹਾ। ਮੈਨੂੰ ਤਾਂ ਆਪਦੇ ਆਪ ਤੇ ਸ਼ਰਮ ਮਹਿਸੂਸ ਹੁੰਦੀ ਹੈ।
ਅਨਮੋਲ, ਜਦੋਂ ਨਵੇਂ ਰਿਸ਼ਤਿਆਂ 'ਚ ਪੁਰਾਣੇ ਰਿਸ਼ਤੇ ਭਾਰੂ ਪੈ ਜਾਣ ਨਾ, ਉਦੋਂ ਸ਼ਰਮ ਆਉਣੀ ਤਾਂ ਬਣਦੀ ਹੈ।
ਮੈਂ ਤਾਂ ਸੋਚਿਆ ਸੀ ਵੀ ਚੱਲ ਜੇ ਤੂੰ ਘਰੇ ਆ ਗਈ ਤਾਂ ਹੌਲੀ ਹੌਲੀ ਸਭ ਕੁਝ ਸੈੱਟ ਹੋ ਜੂ।
ਅਨਮੋਲ, ਇਹ ਗੱਲ ਤੂੰ ਤਾਂ ਸੋਚ ਲਈ ਸੀ, ਪਰ ਮੈਂ ਤਾਂ ਇਹੀ ਸੋਚਿਆ ਸੀਗਾ ਵੀ ਇੱਕ ਦੋ ਦਿਨਾਂ ਤੱਕ ਮੈਂ ਵਾਪਸ ਘਰੇ ਚਲ ਜਾਂਗੀ, ਫਿਰ ਤੋਂ ਹੀ ਜ਼ਿੰਦਗੀ ਮੇਰੀ ਸ਼ੁਰੂ ਹੋ ਜਾਏਗੀ।
ਐਸ਼, ਤੈਨੂੰ ਵੀ ਕੀ ਲੋੜ ਸੀ ਆਪਦੀ ਮਾਂ ਵਾਲੇ ਧੰਦੇ ਅਪਣਾਉਣ ਦੀ? ਤੂੰ ਤਾਂ ਯਾਰ ਪੜ੍ਹੀ ਲਿਖੀ ਆ, ਪੜ੍ਹ ਲਿਖ ਕੇ ਕੋਈ ਚੰਗੀ ਨੌਕਰੀ ਲੱਗੀ ਹੁੰਦੀ ਤਾਂ ਆਪਣੇ 'ਚ ਆਹ ਕੁਝ ਗਲਤ ਨਾ ਹੁੰਦਾ ਅੱਜ।
ਅਨਮੋਲ, ਇਹ ਗੱਲ ਤੂੰ ਸਹੀ ਕਹਿਣਾ ਹੈ, ਪਰ ਮੇਰੀ ਮਾਂ ਨੇ ਮੇਰੇ ਨਾਲ ਧੱਕਾ ਕੀਤਾ ਹੈ। ਮੈਨੂੰ ਕਹਿੰਦੀ ਆਪਦਾ ਕਮਾ ਕੇ ਖਾਓ, ਮੇਰੇ ਕੋਲ ਕੁਝ ਨਹੀਂ ਹੈਗਾ।
ਹੂੰ, ਤਾਂ ਹੀ ਤਾਂ ਕੁੜੀਆਂ ਇਸ ਆਜ਼ਾਦੀ ਦਾ ਫਾਇਦਾ ਉਠਾਉਂਦੀਆਂ। ਉਹ ਤੂੰ ਕੋਈ ਚੰਗਾ ਕੰਮ ਕਰਕੇ ਵੀ ਪੈਸੇ ਕਮਾ ਸਕਦੀ ਸੀ, ਜ਼ਰੂਰੀ ਥੋੜੀ ਆ ਵੀ ਗਲਤ ਧੰਦਾ ਕਰਨਾ ਸੀ।
ਅਨਮੋਲ, ਮੈਂ ਤਾਂ ਕਦੇ ਚਾਹਿਆ ਹੀ ਨਹੀਂ ਸੀਗਾ, ਮੈਨੂੰ ਤਾਂ ਇਹ ਕੰਮ ਵੱਲ ਧੱਕਿਆ ਗਿਆ ਹੈ।
ਚੱਲ ਕੋਈ ਨਾ ਐਸ਼, ਮੈਂ ਦੇਖਦਾ ਵੀ ਕੀ ਕਰਨਾ, ਤੈਨੂੰ ਤੇਰੇ ਛੱਡ ਆਉਣਗੇ। ਤੂੰ ਜਾ ਹੁਣ ਥ- ਪਰ ਪਰ ਕੁਛ ਨਹੀਂ ਐਸ਼, ਐਵੇਂ ਦਿਮਾਗ ਨਾ ਖਰਾਬ ਕਰ, ਤੂੰ ਇੱਕ ਵਾਰ ਜਾ ਥੱਲੇ।
ਪਰ ਅਨਮੋਲ।
ਚੱਲ ਹੁਣ ਨਾ ਮੈਂ ਵੀ ਥੱਲੇ।
ਵਿਸ਼ਾਲੀ, ਮੇਰੇ ਕੱਪੜੇ ਪ੍ਰੈਸ ਕਰਤੇ?
ਹਾਂਜੀ।
ਕੱਲ ਨੂੰ ਮੈਂ ਵਿਆਹ ਤੇ ਜਾਣਾ।
ਅ, ਹਾਂਜੀ ਮੈਨੂੰ ਯਾਦ ਆ, ਉਹ ਮੈਨੂੰ ਲੱਗਦਾ ਐਸ਼ ਪ੍ਰੈਸ ਕਰਦੀ ਹੋਊਗੀ।
ਨਾ ਤੇਰੇ ਹੱਥ ਟੁੱਟੇ ਸੀ, ਤੂੰ ਨਹੀਂ ਕਰ ਸਕਦੀ? ਪਤਾ ਨਹੀਂ ਕਿੱਥੋਂ ਕਿੱਥੋਂ ਜਾ ਕੇ ਲੋਕ ਘਰ ਦੇ ਮਾਲਕ ਬਣ ਕੇ ਬਹਿ ਜਾਂਦੇ ਆ।
ਟੋਨੀ, ਹੌਲੀ ਬੋਲੋ, ਅਗਲੀ ਸੁਣ ਲੂਗੀ, ਪਤਾ ਨਹੀਂ ਕੀ ਸੋਚੂਗੀ। ਕਿਉਂ ਤੁਸੀਂ ਐਂ ਬੋਲਦੇ ਹੁੰਨੇ ਹੋ?
ਆਹੋ, ਹੁਣ ਤੈਨੂੰ ਬੁਰਾ ਲੱਗਦਾ ਹੈ? ਸਾਡੇ ਪਿਓ ਨੇ ਨਾ ਆਪਦੀ ਭੈਣ ਨੂੰ ਸਾਰੀ ਉਮਰ ਘਰੇ ਨਹੀਂ ਵੜਨ ਦਿੱਤਾ ਤੇ ਤੂੰ ਉਹਦੀ ਗੰਦੀ ਔਲਾਦ ਨੂੰ ਘਰੇ ਬਿਠਾਈ ਬੈਠੀ ਐ।
ਟੋਨੀ, ਮੈਨੂੰ ਕੀ ਪਤਾ ਸੀ ਵੀ ਉਹ ਤੁਹਾਡੀ ਭੂਆ ਦੀ ਕੁੜੀ ਹੋਊਗੀ। ਮੈਨੂੰ ਸ਼ਰੀਫ ਲੱਗੀ, ਮੈਂ ਉਹਨੂੰ ਉਸ ਦਿਨ ਅੰਦਰ ਆਉਣ ਲਈ ਕਹਤਾ।
ਤੈਨੂੰ ਤਾਂ ਸਾਰੇ ਸ਼ਰੀਫ ਲੱਗਦੇ ਆ, ਸਾਰੇ ਅਸੀਂ ਮਾੜੇ ਲੱਗਦੇ ਆ, ਜਿਹੜੇ ਇਹ ਗੰਦ ਨੂੰ ਘਰੇ ਬਿਠਾਈ ਬੈਠੇ ਆ, ਲੋਕਾਂ ਦੇ ਤਾਨੇ ਮਿਹਣੇ ਸੁਣ ਕੇ ਵੀ।
ਫਿਰ ਕੀ ਹੋ ਗਿਆ ਜੀ, ਉਹਦਾ ਵਿਚਾਰੇ ਦਾ ਕੀ ਕਸੂਰ ਆ? ਨਾਲੇ ਉਹ ਕਿਹੜਾ ਮਿੱਥ ਕੇ ਆਈ ਸੀ ਵੀ ਉਹਨੇ ਆਪਣੇ ਘਰ ਹੀ ਆਉਣਾ।
ਤੂੰ ਤੇ ਅਨਮੋਲ ਨਾ ਇੱਕ ਬੇੜੀ ਦੇ ਵੱਟੇ ਆਓ, ਨਾ ਉਹ ਮੰਨਦਾ ਸਾਲਾ, ਨਾ ਤੂੰ ਮੰਨਦੀ ਐ।
ਉਹਦਾ ਕੀ ਕਸੂਰ ਆ ਜੀ ਵਿਚਾਰੇ ਦਾ? ਨਾਲੇ ਜੇ ਕੋਈ ਭੁੱਲ ਭੁਲੇਖੇ ਘਰੇ ਆ ਹੀ ਗਿਆ, ਫਿਰ ਆਪਾਂ ਨੂੰ ਘਰੋਂ ਥੋੜੀ ਕੱਢ ਦਾਂਗੇ ਹੁਣ।
ਅੱਛਾ, ਹੁਣ ਇਹਨੂੰ ਮੈਂ ਆਪਦੇ ਸਿਰ ਬਿਠਾਣਾ? ਕੀ ਪਤਾ ਅਗਲੀ ਆਪਦੇ ਪਲਾਨ ਨਾਲ ਆਈ ਹੋਵੇ। ਅੱਜ ਇਹ ਆ ਗਈ, ਕੱਲ ਨੂੰ ਇਹਦੀ ਮਾਂ ਆ ਕੇ ਬਹਿ ਗਈ ਫੇਰ।
ਆਏ ਕਿਵੇਂ ਆ ਜੂਗੀ ਜੀ? ਨਾਲੇ ਤੁਸੀਂ ਉਦੋਂ ਐਸ਼ ਦੇ ਮੂੰਹੋਂ ਸੁਣਿਆ ਨਹੀਂ ਉਹਨੇ ਕੀ ਕਿਹਾ ਸੀ ਤੁਹਾਨੂੰ, ਵੀ ਉਹ ਤਾਂ ਵਕਤਾਂ ਦੀ ਮਾਰੀ ਹੈ।
ਇੱਥੇ ਸਾਰੀ ਦੁਨੀਆ ਦੁਖੀ ਹੈ, ਸੁਖੀ ਕਿਹੜਾ ਗਾ? ਨਾਲੇ ਫਿਰ ਇਹਦਾ ਮਤਲਬ ਇਹ ਥੋੜੀ ਹੈ ਵੀ ਕੁੜੀਆਂ ਚੁੰਨੀਆਂ ਤਾਰ ਤਾਰ ਫਿਰਦੀਆਂ ਰਹਿਣ ਇੱਥੇ।
ਟੋਨੀ, ਤੁਸੀਂ ਸ਼ਾਂਤ ਹੋ ਜਾਓ ਪਲੀਜ਼, ਗੁੱਸਾ ਨਾ ਕਰੋ। ਕੋਈ ਨਾ, ਆਪਾਂ ਕੋਈ ਨਾ ਕੋਈ ਹੱਲ ਕੱਢ ਲੈਨੇ ਹਾਂ ਇਸ ਗੱਲ ਦਾ। ਵਗ ਜੂਗੀ ਉਹ ਆਪਦੇ ਘਰੇ।
ਹਜੇ ਕਹਿੰਦੀ ਹੱਲ ਕੱਢ ਲੈਨੇ ਆ, ਕੱਢ ਲੈਨੇ ਨਹੀਂ, ਇਹਨੂੰ ਘਰੋਂ ਕੱਢ ਦੇ। ਨਹੀਂ ਮੈਥੋਂ ਬੁਰਾ ਕੋਈ ਨਹੀਂ, ਸਮਝਾ ਦੀ ਅਨਮੋਲ ਨੂੰ।
ਕੋਈ ਗੱਲ ਨਹੀਂ, ਸਮਝਾ ਦੂੰਗੀ। ਹੁਣ ਇਹਨਾਂ ਨੂੰ ਮੈਂ ਕੀ ਦੱਸਾਂ ਵੀ ਉਹ ਅਨਮੋਲ ਕਰਕੇ ਇੱਥੇ ਰਹਿ ਰਹੀ ਆ। ਜੇ ਇਹਨਾਂ ਨੂੰ ਇਹਦੇ ਰਿਸ਼ਤੇ ਦਾ ਪਤਾ ਲੱਗ ਗਿਆ ਨਾ ਵੀ ਅਨਮੋਲ ਤੇ ਐਸ਼ ਦਾ ਕੀ ਰਿਸ਼ਤਾ, ਇਹਨਾਂ ਨੇ ਉਹਨਾਂ ਨੂੰ ਤਾਂ ਘਰੋਂ ਕੱਢਣਾ ਹੀ ਕੱਢਣਾ ਤੇ ਮੇਰੇ ਨਾਲ ਜਿਹੜਾ ਕਲੇਸ਼ ਕਰਨਗੇ ਉਹ ਅਲੱਗ। ਹੁਣ ਵਿਚਾਰੇ ਨੂੰ ਮੈਂ ਧੱਕੇ ਮਾਰ ਕੇ ਤਾਂ ਘਰੋਂ ਕੱਢ ਨਹੀਂ ਸਕਦੀ ਤੇ ਨਾ ਹੀ ਅਨਮੋਲ ਦੇ ਖਿਲਾਫ ਮੈਂ ਕੋਈ ਫੈਸਲਾ ਲੈ ਸਕਦੀ ਹਾਂ। ਮੈਂ ਤਾਂ ਅਨਮੋਲ ਨੂੰ ਵੀ ਸਮਝਾ ਕੇ ਦੇਖ ਲਿਆ, ਉਹ ਵੀ ਨਹੀਂ ਸਮਝਦਾ ਹੈਗਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹਨਾਂ ਦੋਨਾਂ ਦੀ ਜ਼ਿੰਦਗੀ ਆ, ਇਹ ਡਿਸੀਜਨ ਹੀ ਨਹੀਂ ਲੈ ਰਹੇ ਕੋਈ। ਐਸ਼ ਵੀ ਚੁੱਪਚਾਪ ਇੱਥੇ ਬੈਠੀ ਆ। ਅਨਮੋਲ ਨਾਲ ਹੀ ਗੱਲ ਕਰਨੀ ਪਊਗੀ। ਉਹ ਕਹਿੰਦਾ ਸੀ ਮੈਂ ਕੁਝ ਸੋਚੂੰਗਾ, ਪਰ ਹਾਲੇ ਤੱਕ ਤਾਂ ਕੁਝ ਸੋਚਦਾ ਨਹੀਂ। ਐਸ਼, ਕੀ ਹੋਇਆ? ਤੂੰ ਰੋਣੀ ਕਾਹਤੋਂ ਆ?
ਦੀਦੀ, ਮੈਨੂੰ ਕਿਹੜਾ ਨਹੀਂ ਪਤਾ ਲੱਗਦਾ ਵੀ ਵੀਰੇ ਨੇ ਤੁਹਾਨੂੰ ਕਿੰਨਾ ਕੁਝ ਸੁਣਾਇਆ ਹੈ।
ਓਹੋ ਐਸ਼, ਦੇਖ, ਮੈਂ ਤੈਨੂੰ ਉਦੋਂ ਵੀ ਕਿਹਾ ਸੀ ਤੇ ਅੱਜ ਵੀ ਕਹਿਣੀ ਆ, ਟੋਨੀ ਆਪਦੀ ਜਗ੍ਹਾ ਤੇ ਸਹੀ ਬੋਲਦਾ, ਪਰ ਕੋਈ ਨਾ, ਤੂੰ ਫਿਕਰ ਨਾ ਕਰ, ਸਾਰਾ ਕੁਝ ਸਹੀ ਹੋ ਜਾਊਗਾ।
ਦੀਦੀ, ਹੁਣ ਕੁਝ ਸਹੀ ਨਹੀਂ ਹੋਣਾ। ਨਾਲੇ ਵੈਸੇ ਵੀ ਹੁਣ ਰਹਿ ਵੀ ਕੀ ਗਿਆ ਸਹੀ ਹੋਣ ਨੂੰ? ਤੁਸੀਂ ਝੂਠੇ ਦਿਲਾਸੇ ਨਾ ਦਿਓ ਮੈਨੂੰ। ਕਿੰਨੇ ਜਾਣਿਆਂ ਨੇ ਮੈਨੂੰ ਝੂਠੇ ਦਿਲਾਸੇ ਦੇ ਕੇ ਮੇਰੀ ਜ਼ਿੰਦਗੀ ਬਰਬਾਦ ਕਰਤੀ।
ਵੇਖ ਐਸ਼, ਤੇਰੇ ਦਿਲ 'ਚ ਕੋਈ ਕਸੂਰ ਨਹੀਂ ਹੈਗਾ। ਟੋਨੀ ਆਪਦੀ ਜਗ੍ਹਾ ਤੇ ਸਹੀ ਬੋਲਦਾ, ਕਿਉਂਕਿ ਇੱਥੇ ਪਿੰਡ 'ਚ ਸਾਰਿਆਂ ਨੂੰ ਪਤਾ ਵੀ ਭੂਆ ਕੀ ਕੰਮ ਕਰਦੀ ਆ, ਬਸ ਉਹ ਤਾਂ ਕਰਕੇ ਡਰਦੇ ਆ।
ਦੀਦੀ, ਉਹ ਤਾਂ ਗੱਲ ਤੁਹਾਡੀ ਸਹੀ ਹੈ, ਪਰ ਤੁਸੀਂ ਦੱਸੋ ਇਹਦੇ 'ਚ ਮੈਂ ਕੀ ਕਰਾਂ? ਮੇਰਾ ਕੀ ਕਸੂਰ ਹੈ?
ਕੋਈ ਨਾ ਐਸ਼, ਤੂੰ ਰੋ ਨਾ, ਸਾਰਾ ਕੁਝ ਠੀਕ ਹੋ ਜਾਊਗਾ।
ਦੀਦੀ, ਮੇਰਾ ਤਾਂ ਦਿਲ ਕਰਦਾ ਹੈ, ਮੈਂ ਆਪਦੀ ਜ਼ਿੰਦਗੀ ਖਤਮ ਕਰਦਾ।
ਐਸ਼, ਤੂੰ ਪਾਗਲ ਹੋਈ ਆ? ਜ਼ਿੰਦਗੀ ਖਤਮ ਕਰਨ ਨਾਲ ਨਾ ਮਸਲੇ ਹੱਲ ਨਹੀਂ ਹੁੰਦੇ।
ਦੀਦੀ, ਪਹਿਲਾਂ ਕਿਹੜਾ ਸਭ ਕੁਝ ਸਹੀ ਹੋ ਗਿਆ? ਬਸ ਇੱਕ ਲੋਕਾਂ ਨੇ ਨਾਮ ਦੇ ਦਿੱਤਾ ਬੇਸੁਆ ਦਾ, ਉਹੀ ਲੈ ਲੈ ਕੇ ਧੱਕੇ ਖਾ ਰਹੀ ਹਾਂ।
ਟੋਨੀ ਬਸ ਬੋਲ ਦਿੰਦਾ, ਪਰ ਉਹ ਬਹੁਤ ਨਰਮ ਨੇ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਆਪੇ ਹੌਲੀ ਹੌਲੀ ਉਹਨਾਂ ਨੂੰ ਮਨਾ ਲੂੰਗੀ।
ਦੀਦੀ, ਹੁਣ ਕੁਝ ਵੀ ਸਹੀ ਨਹੀਂ ਹੋਣਾ। ਨਾਲੇ ਵੀਰ ਜੀ ਨੇ ਕਹਿ ਹੀ ਦਿੱਤਾ ਵੀ ਇਹਨੂੰ ਛੱਡਿਓ।
ਮੈਂ ਜਾਣਦੀ ਹਾਂ ਐਸ਼, ਚੰਗੇ ਵਕਤ ਦਾ ਨਾ ਇੱਕ ਸਮਾਂ ਹੁੰਦਾ, ਪਰ ਤੂੰ ਸਬਰ ਕਰ, ਤੇਰਾ ਚੰਗਾ ਸਮਾਂ ਜ਼ਰੂਰ ਆਊਗਾ।
ਹੁਣ ਤੱਕ ਤਾਂ ਸਬਰ ਹੀ ਕਰ ਰਹੀ ਸੀ, ਪਰ ਹੁਣ ਤਾਂ ਸਬਰ ਵੀ ਖਤਮ ਹੋ ਗਿਆ।
ਤੂੰ ਦਿਲ ਛੋਟਾ ਨਾ ਕਰ ਐਸ਼, ਸਬਰ ਰੱਖ, ਮੈਂ ਤੇਰੇ ਨਾਲ ਖੜੀ ਹਾਂ, ਤੂੰ ਮੇਰੀ ਛੋਟੀ ਭੈਣ ਆ।
ਭੈਣ ਵਰਗੀ ਐ, ਭੈਣ ਤਾਂ ਨਹੀਂ ਹੈਗੀ। ਮੈਂ ਵੀ ਹੁਣ ਕਿੰਨਾ ਕੁ ਚਿਰ ਉਰੇ ਰਵਾਂਗੀ?
ਇਹ ਤੂੰ ਕੀ ਬੋਲੀ ਜਾਨੀ ਐ ਐਸ਼? ਜਦੋਂ ਤੱਕ ਮੈਂ ਆ ਨਾ, ਉਦੋਂ ਤੱਕ ਤੂੰ ਕਿਤੇ ਨਹੀਂ ਜਾਏਂਗੀ, ਇੱਥੇ ਹੀ ਰਹੇਂਗੀ।
ਤੁਸੀਂ ਇਕੱਲੇ ਕੀ ਕਰ ਲਓਗੇ? ਨਾਲੇ ਵੈਸੇ ਵੀ ਮੈਂ ਤਾਂ ਇੱਕ ਬੇਸਵਾ, ਇੱਕ ਜਿਸਮ ਵੇਚਣ ਵਾਲੀ, ਤੁਸੀਂ ਤਾਂ ਚੰਗੇ ਘਰ ਦੇ ਨੂੰਹ ਹੋ ਨਾ।
ਬਸ ਕਰ ਐਸ਼, ਇੰਨੀ ਜਜ਼ਬਾਤੀ ਨਾ ਹੋ। ਨਾਲੇ ਕੁੜੀਆਂ ਦੀ ਜ਼ਿੰਦਗੀ ਐਵੇਂ ਦੀ ਹੁੰਦੀ ਆ, ਤੇਰਾ ਕਿਹੜਾ ਕੱਲੀ ਨਾਲ ਇਹੋ ਜਿਹਾ ਕੁਝ ਹੋਇਆ, ਬਹੁਤ ਕੁੜੀਆਂ ਨਾਲ ਐਵੇਂ ਹੁੰਦਾ।
ਕੀ ਹੋ ਗਿਆ? ਰੋਣਾ ਧੋਣਾ ਤੁਹਾਡਾ ਮੁੱਕਿਆ ਨਹੀਂ? ਨਾਲੇ ਗਈ ਨਹੀਂ ਇਹ?
ਟੋਨੀ,
ਅਨਮੋਲ ਗਿਆ ਨਹੀਂ ਇਹਨੂੰ ਛੱਡਣਾ?
ਚੁੱਪ ਕਰ।
ਐਸ਼ ਕਿਤੇ ਨਹੀਂ ਜਾਊਗੀ, ਐਸ਼ ਇੱਥੇ ਹੀ ਰਹੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਆਪਣੀ ਸੀਰੀਜ਼ ਚੱਲਦੀ ਪਈ ਹੈ, ਤੁਹਾਨੂੰ ਸਾਰਿਆਂ ਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਦਾਂ ਹੀ ਨਵੇਂ ਤੋਂ ਨਵੇਂ ਪਾਰਟ ਆਉਂਦੇ ਰਹਿਣਗੇ, ਐਦਾਂ ਹੀ ਸਪੋਰਟ ਕਰਦੇ ਰਹੋ। Thank you.
ਹਾਂਜੀ, ਤੇ ਜਿਵੇਂ ਪਹਿਲਾਂ ਸਪੋਰਟ ਕੀਤੀ ਹੈ, ਉਮੀਦ ਕਰਦੇ ਹਾਂ ਤੁਸੀਂ ਹੁਣ ਵੀ ਸਾਨੂੰ ਉਵੇਂ ਸਪੋਰਟ ਕਰੋਗੇ। ਪਰਿਵਾਰਕ ਸੀਰੀਜ਼ ਹੈ, ਥੰਬਨੇਲ ਨੂੰ ਦੇਖ ਕੇ ਜੱਜ ਨਾ ਕਰਿਆ ਕਰੋ ਵੀ ਅੱਗੇ ਵੀਡੀਓ 'ਚ ਕੀ ਹੋਊਗਾ। ਵੀਡੀਓ ਵੀਰੇ ਪਰਿਵਾਰਕ ਹੁੰਦੀ ਆ, ਵਧੀਆ ਪਰਿਵਾਰ 'ਚ ਬਹਿ ਕੇ ਦੇਖਣ ਵਾਲੀ ਹੁੰਦੀ ਆ। ਤੇ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਤੇ ਕਮੈਂਟ ਕਰੇ ਸੀ, ਆਪਾਂ ਉਹਨਾਂ ਦੇ ਨਾਮ ਬੋਲਾਂਗੇ। ਬਲਵਿੰਦਰ ਸਿੰਘ, ਮਿੱਠੂ ਸੋਹਲ, ਸੁਖਮਨ ਰਾਣੀ, ਸਤਵੀਰ ਕੌਰ, ਲੱਕੀ ਰਾਮ, ਸੁਖਮਨ ਰਾਣੀ, ਲੱਕੀ ਗਰੇਵਾਲ, ਮਨਜੂਰ, ਸੁਖਵਿੰਦਰ ਸਿੰਘ, ਸੈਮਿਊਟੀਨਾ, ਲਖਵਿੰਦਰ ਕੌਰ ਗਰੇਵਾਲ, ਸੁਖਵਿੰਦਰ ਸਿੰਘ, ਗੁਰਦਿੱਤਾ ਬੈਨੀਪਾਲ। ਹਾਂਜੀ, ਤੇ ਇਸ ਪਾਰਟ ਤੇ ਹੀ ਵੱਧ ਤੋਂ ਵੱਧ ਬਈ ਕਮੈਂਟ ਕਰੋ ਤੇ ਤੁਹਾਡੇ ਵੀ ਨਾਮ ਬੋਲਾਂਗੇ। ਕਮੈਂਟਾਂ ਨਾਲ ਬਈ ਸਾਨੂੰ ਹੌਸਲਾ ਹੋ ਜਾਂਦਾ ਹੈ, ਸਾਨੂੰ ਪਤਾ ਲੱਗਦਾ ਰਹਿੰਦਾ ਵੀ ਕਿਹੜੇ ਬੰਦੇ ਸਾਨੂੰ ਪਿਆਰ ਕਰਦੇ ਆ। ਤੇ ਮਿਲਦੇ ਆ ਇੱਕ ਨਵੇਂ ਪਾਰਟ ਦੇ ਨਾਲ। ਇਹੀ ਸੀਰੀਜ਼ ਬਈ ਕੰਟੀਨਿਊ ਰਹੂਗੀ, ਪਿਆਰ ਦਿੰਦੇ ਰਹੋ, ਸ਼ੇਅਰ ਕਰਦੇ ਰਹੋ। ਤੁਹਾਡੇ ਕਰਕੇ ਹੀ ਆ, ਜਿਵੇਂ ਪਹਿਲਾਂ ਸਾਨੂੰ ਸਪੋਰਟ ਕੀਤੀ ਸੀ ਉਵੇਂ ਸਾਨੂੰ ਹੁਣ ਸਪੋਰਟ ਕਰੋ। ਮਿਲਦੇ ਆ ਇੱਕ ਨਵੇਂ ਪਾਰਟ ਦੇ ਨਾਲ। ਇੱਕ ਬਈ ਕਮੈਂਟਾਂ ਜ਼ਰੂਰ ਦੱਸ ਦਿਆ ਕਰੋ ਕਿਹੜਾ ਪਿੰਡ ਆ ਤੁਹਾਡਾ, ਕਿਹੜਾ ਸ਼ਹਿਰ ਹੈ, ਤੁਹਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੀ ਵੀਡੀਓ ਕਿੱਥੇ ਤੱਕ ਪਹੁੰਚਦੀ ਹੈ। ਤੇ ਇੱਕ ਇਹ ਵੀ ਦੱਸ ਦਿਆ ਕਰੋ ਕਿਹੜੇ ਬੰਦੇ ਦੀ ਐਕਟਿੰਗ ਕਿਵੇਂ ਲੱਗਦੀ ਹੁੰਦੀ ਹੈ। ਧੰਨਵਾਦ ਜੀ, ਮਿਲਦੇ ਆ ਇੱਕ ਨਵੇਂ ਪਾਰਟ ਦੇ ਨਾਲ। ਧੰਨਵਾਦ।